ਪਿਛਲੇ ਦਿਨੀ ਮੇਰਾ ਇੱਕ ਡਾਕਟਰਨੀ ਸਾਹਿਬਾ ਦੇ ਨਾਲ ਮੁਲਾਕਾਤ ਕਰਨ ਦਾ ਮੌਕਾ ਬਣਿਆ, ਸਬੱਬ ਬਣਿਆ। ਕੁਛ ਪੰਦਰਾਂ ਵੀਹ ਮੀਟਿੰਗਾਂ ਹੋਈਆਂ ਮੇਰੀਆਂ ਡਾਕਟਰਨੀ ਸਾਹਿਬਾ ਦੇ ਨਾਲ। ਜਦੋਂ ਮੈਂ ਡਾਕਟਰਨੀ ਸਾਹਿਬਾ ਦੇ ਕੈਬਨ 'ਚ ਐਂਟਰ ਕਰਦਾ ਹਾਂ ਤਾਂ ਨੋਰਮਲ ਦੇਖਾ ਦੇਖੀ ਹੁੰਦੀ ਆ, ਉਸ ਤੋਂ ਬਾਅਦ ਬੈਠ ਜਾਂਦੇ ਹਾਂ। ਬੈਠਣ ਤੋਂ ਬਾਅਦ ਆਪਣੀ ਗੱਲਬਾਤ ਸ਼ੁਰੂ ਕਰਦੇ ਹਾਂ। ਗੱਲ ਸ਼ੁਰੂ ਕਰਨ ਲੱਗੇ ਜਦੋਂ ਮੈਂ ਆਪਣਾ ਦੁੱਖ ਦੱਸਣਾ ਸ਼ੁਰੂ ਕਰਦਾ ਹਾਂ ਤਾਂ ਮੈਂ ਕੀ ਦੇਖ ਰਿਹਾ, ਡਾਕਟਰਨੀ ਸਾਹਿਬਾ ਦਾ ਇੱਕ ਚਿਹਰਾ ਮੇਰੇ ਸਾਹਮਣੇ ਆ ਰਿਹਾ ਕਿ ਉਹ ਚਿਹਰਾ ਆਪਣਾ ਮੇਰੇ ਨਾਲ ਗੱਲ ਕਰਦੇ ਕਰਦੇ ਆਪਣਾ ਮੂੰਹ ਥੋੜ੍ਹਾ ਜਿਹਾ ਸਾਈਡ 'ਤੇ ਕਰ ਲੈਂਦੇ ਸੀਗੇ, ਅਤੇ ਜਦੋਂ ਫਿਰ ਉਹਨਾਂ ਨੇ ਗੱਲ ਗੱਲ ਕਰਨੀ ਤਾਂ ਉਹ ਆਪਣੀ ਸਾਈਡ 'ਤੇ ਰੱਖ ਕੇ ਹੀ, ਆਪਣੀ ਅੱਖਾਂ ਨੂੰ ਮਤਲਬ ਸਾਈਡ 'ਤੇ ਰੱਖ ਕੇ ਹੀ ਗੱਲ ਕਰਦੇ ਸੀਗੇ। ਪਰ ਜਦੋਂ ਮੈਂ ਬੇਧਿਆਨਾ ਹੋ ਕੇ ਆਪਣੇ ਕਿਸੇ ਕੰਮ 'ਚ ਬਿਜ਼ੀ ਹੁੰਦਾ ਸੀ, ਜਾਂ ਮੈਂ ਫੋਨ ਦੇਖਣ ਲੱਗਦਾ, ਜਾਂ ਮੈਂ ਕੋਈ ਚੀਜ਼ ਫਾਈਂਡ ਕਰਨ ਲੱਗਦਾ, ਜਾਂ ਮੈਂ ਕਿਸੇ ਵੱਲ ਆਪਣੀਆਂ ਅੱਖਾਂ ਘੁਮਾਉਂਦਾ, ਫਿਰ ਉਹ ਮੇਰੇ ਵੱਲ ਦੇਖਦੇ ਸੀਗੇ। ਅਤੇ ਇੱਦਾਂ ਹੀ ਕੁਝ ਸਮੇਂ ਬਾਅਦ ਜਦੋਂ ਮੈਂ ਆਪਣੀ ਗੱਲ ਸ਼ੁਰੂ ਕਰਦਾ ਤਾਂ ਉਸ ਟਾਈਮ ਵੀ ਮੈਡਮ ਆਪਣੇ ਡਾਕਟਰਨੀ ਸਾਹਿਬ ਦੂਸਰੇ ਪਾਸੇ ਦੇਖਣ ਲੱਗ ਪੈਂਦੇ ਸੀ। ਅਤੇ ਜਿੰਨੀ ਵਾਰ ਦੇਖ ਕੇ ਸਾਡੀ ਗੱਲਬਾਤ ਹੁੰਦੀ ਰਹੀ ਆ, ਜਦੋਂ ਮੈਂ ਉਹਨਾਂ ਦੇ ਚਿਹਰੇ ਵੱਲ ਦੇਖਦਾ ਸੀ ਤਾਂ ਉਹ ਦੂਸਰੇ ਪਾਸੇ ਚਿਹਰਾ ਕਰ ਲੈਂਦੇ ਸੀ, ਜਦੋਂ ਮੇਰਾ ਚਿਹਰਾ ਇੱਧਰ ਉੱਧਰ ਹੁੰਦਾ ਸੀ ਤਾਂ ਉਹ ਮੇਰੇ ਚਿਹਰੇ ਵੱਲ ਦੇਖ ਕੇ ਗੱਲ ਕਰਦੇ ਸੀ। ਇਹ ਦੇਖ ਕੇ ਮੈਂ ਬੜਾ ਹੈਰਾਨ ਪਰੇਸ਼ਾਨ ਹੋਇਆ। ਹਾਲਾਂਕਿ ਮੈਂ ਉਹਨਾਂ ਨੂੰ ਕਹਿ ਕੁਛ ਨਹੀਂ ਸਕਿਆ ਹੈਗਾ, ਪਰ ਮੇਰੇ ਅੰਦਰ ਇੱਕ ਕੁਐਸਚਨ ਸੀਗਾ ਕਿ ਵੀ ਇਹ ਅੰਦਰਲੀ ਕੀ ਗੱਲ ਹੁੰਦੀ ਆ, ਜਾਂ ਕੀ ਡਰ ਹੁੰਦਾ ਅੰਦਰ, ਜਾਂ ਕੀ ਡਾਕਟਰਨੀ ਸਾਹਿਬ ਦੇ ਅੰਦਰ ਚੱਲ ਰਿਹਾ ਸੀ ਜਿਹੜਾ ਕਿ ਉਹ ਮੇਰੇ ਮੂਹਰੇ ਜ਼ਾਹਿਰ ਨਹੀਂ ਸੀ ਕਰਨਾ ਚਾਹੁੰਦੇ, ਜਾਂ ਉਹਨਾਂ ਨੂੰ ਡਰ ਸੀ ਕਿ ਮੈਂ ਜੇ ਮੈਂ ਆਪਣੀ ਗੱਲਾਂ 'ਚ ਜ਼ਾਹਿਰ ਨਹੀਂ ਕਰ ਰਹੀ ਪਰ ਅੰਦਰੋਂ ਗੱਲ ਜ਼ਾਹਿਰ ਨਾ ਹੋ ਜਾਵੇ। ਅੱਖਾਂ ਕੁਛ ਇਹੋ ਜਿਹੀਆਂ ਚੀਜ਼ ਹੁੰਦੀਆਂ ਨੇ ਜਿਹੜੀਆਂ ਕਿ ਬੰਦੇ ਦੀ ਦਿਲ ਦੀ ਵਿਅਥਾ ਨੂੰ ਬਿਲਕੁਲ ਸਾਹਮਣੇ ਜਾ ਕੇ ਪ੍ਰੈਜ਼ੈਂਟ ਕਰਦੀਆਂ। ਇਸ ਚੀਜ਼ ਦੀ, ਬਾਡੀ ਲੈਂਗੁਏਜ ਦੀ, ਫੇਸ ਰੀਡਿੰਗ ਦੀ ਇੱਕ ਪੂਰੀ ਪੜ੍ਹਾਈ ਹੁੰਦੀ ਆ, ਪਰ ਮੈਂ ਅੱਜ ਸਿਰਫ ਤੁਹਾਨੂੰ ਫੇਸ ਦੀ ਗੱਲ ਕਰਨ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਫੇਸ ਨੂੰ ਦੇਖ ਕੇ ਆਪਾਂ ਕਿਸੇ ਦਾ ਅੱਖ, ਕਿਸੇ ਦੀ ਨੱਕ, ਕਿਸੇ ਦਾ ਕੰਨ, ਕਿਸੇ ਦੇ ਬੁੱਲ, ਕਿਸੇ ਦੇ ਦੰਦ, ਕਿਸੇ ਦੇ ਵਾਲ, ਕਿਸੇ ਦਾ ਮੱਥਾ, ਕਿਸੇ ਦੀਆਂ ਗੱਲਾਂ ਦੇਖ ਕੇ ਆਪਾਂ ਕਿੱਦਾਂ ਇਹ ਸਮਝ ਸਕਦੇ ਹਾਂ ਵੀ ਉਹਦੇ ਦਿਲ ਦੇ ਵਿੱਚ ਕੀ ਆ। ਕਿਉਂਕਿ ਜ਼ਿਆਦਾਤਰ ਲੋਕ ਅੱਜ ਕੱਲ੍ਹ ਮਖੌਟਾ ਲਾ ਕੇ ਘੁੰਮਦੇ ਨੇ, ਉਹਨਾਂ ਨੂੰ ਲੱਗਦਾ ਕਿ ਅੰਦਰ ਜੋ ਦਿਲ ਦੀ ਗੱਲ ਆ ਆਪਾਂ ਲਫ਼ਜ਼ਾਂ ਨਾਲ ਜੋ ਬਿਆਨ ਕਰਾਂਗੇ ਦਿਲ ਦੀ ਗੱਲ ਸਮਝ ਨਹੀਂ ਆਉਣੀ ਹੈਗੀ, ਪਰ ਅਸਲੀਅਤ 'ਚ ਆਪਣੀ ਫੇਸ, ਆਪਣੀਆਂ ਹਰੇਕ ਚੀਜ਼, ਚਾਹੇ ਆਪਾਂ ਮੂੰਹ 'ਚੋਂ ਬਿਆਨ ਨਾ ਵੀ ਕਰੀਏ, ਆਪਣੀ ਫੇਸ ਸਾਰਾ ਕੁਝ ਦੱਸ ਦਿੰਦਾ ਆ ਕਿ ਵੀ ਮੈਂ ਕਿੱਦਾਂ ਦਾ ਇਨਸਾਨ ਆ, ਜਾਂ ਮੈਂ ਤੁਹਾਨੂੰ ਤੁਹਾਡੇ ਨਾਲ ਗੱਲ ਕਰਦੇ ਸਮੇਂ ਅੰਦਰੋਂ ਕਿੱਦਾਂ ਦਾ ਮਹਿਸੂਸ ਕਰ ਰਿਹਾ ਹਾਂ, ਜਾਂ ਅੰਦਰੋਂ ਮੇਰੇ ਦਿਲ 'ਚ ਗੱਲ ਕੀ ਆ ਜਿਹੜੀ ਕਿ ਮੈਂ ਤੁਹਾਨੂੰ ਦੱਸਣੀ ਨਹੀਂ ਹੈਗੀ। ਮੈਂ ਜੋ ਜ਼ਬਾਨ ਦੇ ਵਿੱਚ ਬੋਲ ਰਿਹਾ ਹਾਂ ਉਹ ਮੈਂ ਅਲੱਗ ਬੋਲ ਰਿਹਾ, ਪਰ ਮੇਰੇ ਦਿਲ ਦੇ ਵਿੱਚ ਗੱਲ ਕੁਛ ਹੋਰ ਆ। ਆਪਣਾ ਚਿਹਰਾ ਇਹ ਸਾਰਾ ਕੁਝ ਦੱਸ ਜਾਂਦਾ ਆ, ਪਰ ਆਪਾਂ ਅਬਜ਼ਰਵ ਘੱਟ ਕਰਦੇ ਹਾਂ। ਅੱਜ ਦੀ ਦੁਨੀਆ ਦੇ ਵਿੱਚ ਸਿਸਟਮ ਕੀ ਚੱਲ ਰਿਹਾ, ਆਪਾਂ ਜੋ ਗੱਲਾਂ ਹੋ ਰਹੀਆਂ ਨੇ, ਮੂੰਹ 'ਚ ਗੱਲ ਕਰ ਰਹੇ ਹਾਂ, ਉਹਦੇ ਉੱਤੇ ਯਕੀਨ ਕਰ ਰਹੇ ਹਾਂ, ਪਰ ਜੋ ਫੇਸ ਦੇ ਅੰਦਰ ਜੋ ਇੱਕ ਇਨਸਾਨ ਬੈਠਾ ਆ ਉਹ ਆਪਣੀਆਂ ਉਹਦੀਆਂ ਅਲੱਗ ਹਰਕਤਾਂ ਹੁੰਦੀਆਂ, ਆਪਣੀ ਜ਼ਬਾਨ ਦੀਆਂ ਅਲੱਗ ਹਰਕਤਾਂ ਹੁੰਦੀਆਂ। ਤਾਂ ਮੈਂ ਜ਼ਿਆਦਾ ਸਮਾਂ ਖਰਾਬ ਨਹੀਂ ਕਰਦਾ। ਇਹ ਇੱਕ ਪੂਰੀ ਪੜ੍ਹਾਈ ਆ, ਇਹ ਪੜ੍ਹਾਈ ਨੂੰ ਸਾਰੀ ਨੂੰ ਇਸ 'ਚ ਕਵਰ ਤਾਂ ਨਹੀਂ ਕੀਤਾ ਜਾ ਸਕਦਾ, ਪਰ ਜਿੰਨਾ ਹੋ ਸਕਦਾ ਆਪਾਂ ਫੇਸ ਨੂੰ ਸੰਬੋਧਿਤ ਕਰਕੇ ਆਪਾਂ ਕੀ ਫੇਸ ਦੇ ਕਿਹੜੇ ਅੰਗ ਕਿਵੇਂ ਦਰਸਾਉਂਦੇ ਨੇ, ਕੀ ਸਾਨੂੰ ਕਹਿਣਾ ਚਾਹੁੰਦੇ ਨੇ ਜੋ ਜ਼ਬਾਨ ਨਹੀਂ ਦੱਸਦੀ, ਫੇਸ ਸਾਡੇ ਕੀ ਦੱਸਦਾ, ਅੱਖਾਂ ਸਾਡੀਆਂ ਕੀ ਦੱਸਦੀਆਂ, ਬੁੱਲ ਕਿਸੇ ਦੇ ਕੀ ਦੱਸਦੇ ਨੇ, ਵਾਲ ਕਿਸੇ ਦੇ ਕੀ ਦੱਸਦੇ ਨੇ, ਸਕਿਨ ਕਿਸੇ ਦੀ ਕੀ ਦੱਸਦੀ ਆ। ਅੱਜ ਇਸੇ ਮੁੱਦੇ ਦੇ ਉੱਤੇ ਗੱਲ ਹੋਊਗੀ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ, ਤੇ ਅੱਜ ਵਾਰੀ ਆ ਫੇਸ ਰੀਡਿੰਗ ਦੀ।
ਵੈਸੇ ਤਾਂ ਇਨਸਾਨ ਦੇ ਇਮੋਸ਼ਨਸ ਬਹੁਤ ਡੂੰਘੇ ਹੁੰਦੇ ਨੇ, ਇਹਨਾਂ ਨੂੰ ਛੇਤੀ ਕਿਤੇ ਨਹੀਂ ਸਮਝਿਆ ਜਾ ਸਕਦਾ, ਪਰ ਆਪਾਂ ਜਿੰਨੀ ਕੁ ਹੋ ਸਕਦੀ ਆ ਉਨੀ ਕੁ ਇਹ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਖਾਸ ਕਰਕੇ ਅੱਖਾਂ ਦੇ ਉੱਤੇ ਤੇ ਵਾਲਾਂ ਦੇ ਉੱਤੇ। ਪਹਿਲਾਂ ਆਪਾਂ ਅੱਖਾਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਵਾਲਾਂ ਦੀ ਗੱਲ ਕਰ ਲੈਂਦੇ ਹਾਂ। ਵਾਲਾਂ ਦੇ ਜੇ ਆਪਾਂ ਕਿਸੇ ਨੂੰ ਜੱਜ ਕਰਨਾ ਹੈ, ਕਿਸੇ ਨੂੰ ਛੋਟਾ ਮੋਟਾ ਜੱਜ ਕਰ ਸਕਦੇ ਹਾਂ। ਤੁਸੀਂ ਬਹੁਤ ਪੂਰਾ ਇਹ ਨਾ ਸਮਝੋ ਗੱਲ ਵੀ ਪੂਰਾ ਅਸੀਂ ਅੰਦਰ ਤੱਕ ਜੱਜ ਕਰ ਜਾਂਗੇ ਕਿਸੇ ਨੂੰ, ਮੋਟੀ ਮੋਟੀ ਇਹਦਾ ਆਈਡੀਆ ਲੱਗਿਆ ਜਾ ਸਕਦਾ, ਕਿਉਂਕਿ palmology ਜਿਹੜੀ ਇੱਕ ਪੂਰਾ ਸਬਜੈਕਟ ਹੈ, ਇਹਦੇ ਉੱਤੇ ਹੀ ਆ ਸਬਜੈਕਟ। ਅਸਲ 'ਚ ਫੇਸ ਰੀਡਿੰਗ ਕਿਵੇਂ ਹੁੰਦੀ ਹੈ? ਸਭ ਤੋਂ ਪਹਿਲਾਂ ਜੇ ਕਿਸੇ ਤੇ ਜੇ ਆਪਾਂ ਕਿਸੇ ਲੇਡੀਜ਼ ਨੂੰ ਦੇਖਦੇ ਹਾਂ, ਜੇ ਸਭ ਤੋਂ ਪਹਿਲਾਂ ਆਪਾਂ ਵਾਲਾਂ ਦੀ ਗੱਲ ਕਰੀਏ ਤਾਂ ਵਾਲ ਕਿਸੇ ਦੇ ਮੋਟੇ ਹੁੰਦੇ ਨੇ, ਕਿਸੇ ਦੇ ਲੰਬੇ ਹੁੰਦੇ ਨੇ, ਕਿਸੇ ਦੇ ਘੁੰਗਰਾਲੇ ਹੁੰਦੇ ਨੇ, ਕਿਸੇ ਦੇ ਸਿੱਧੇ ਹੁੰਦੇ ਨੇ, ਕਿਸੇ ਦੇ ਸਿਲਕੀ ਹੁੰਦੇ ਨੇ ਤੇ ਕਿਸੇ ਦੇ ਮੋਟੇ-ਮੋਟੇ ਹੁੰਦੇ ਨੇ। ਜੇ ਆਪਾਂ ਇਹ ਲੜਕੀਆਂ ਵੱਲ ਨੂੰ ਚੱਲੀਏ ਤਾਂ ਲੜਕੀਆਂ ਦੇ ਵਾਲ ਕਿਸੇ ਦੇ ਕੱਟੇ ਹੋਏ ਹੁੰਦੇ ਨੇ, ਕਿਸੇ ਦੇ ਪੂਰੇ ਵਾਲ ਲੰਬੇ ਰੱਖੇ ਹੋਏ ਹੁੰਦੇ ਨੇ। ਹੁਣ ਜ਼ਿਆਦਾਤਰ ਆਪਾਂ ਸਾਮਾਨਿਆ ਜ਼ਿੰਦਗੀ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਦੇਖਦੇ ਆ ਰਹੇ ਹਾਂ ਔਰ ਇਹ ਚੀਜ਼ ਨੂੰ ਆਪਾਂ ਆਪਾਂ ਨੋਟਿਸ ਕਰ ਸਕਦੇ ਹਾਂ ਵੀ ਜਿਹੜੀ ਲੇਡੀਜ਼ ਦੇ ਵਾਲ ਕੱਟੇ ਹੋਏ ਹੁੰਦੇ ਨੇ ਜਾਂ ਛੋਟੇ ਰੱਖੇ ਹੁੰਦੇ ਨੇ, ਤਾਂ ਤੁਸੀਂ ਉਹ ਦੇਖੋਗੇ ਜ਼ਿਆਦਾਤਰ ਲੇਡੀਜ਼ ਜਿਹੜੀਆਂ ਹੁੰਦੀਆਂ ਇੰਡੀਪੈਂਡੈਂਟ ਹੁੰਦੀਆਂ, ਉਹ ਕਿਸੇ ਦੇ ਉੱਤੇ ਡਿਪੈਂਡ ਰਹਿ ਨਹੀਂ ਸਕਦੀਆਂ ਜਾਂ ਰਹਿ ਰਹਿਣ ਵਾਲੀ ਜ਼ਿੰਦਗੀ ਉਹਨਾਂ ਦੀ ਹੋਈ ਨਹੀਂ ਹੁੰਦੀ ਕਦੀ ਵੀ ਇੱਦਾਂ ਦੀ ਉਹਨਾਂ ਦੀ। ਔਰ ਦੂਸਰੇ ਪਾਸੇ ਜਦੋਂ ਆਪਾਂ ਕਿਸੇ ਲੇਡੀਜ਼ ਦੇ ਪੂਰੇ ਵਾਲ ਦੇਖਦੇ ਹਾਂ ਤਾਂ ਉਹ ਤਕਰੀਬਨ ਜਿਹੜੀਆਂ ਲੇਡੀਜ਼ ਹੁੰਦੀਆਂ ਨੇ ਕਿਸੇ ਨਾ ਕਿਸੇ ਦੇ ਉੱਤੇ ਡਿਪੈਂਡ ਰਹੀਆਂ ਹੋਣਗੀਆਂ, ਹਾਊਸ ਵਾਈਫਸ ਹੋਣਗੀਆਂ। ਹਾਲਾਂਕਿ ਉਹ ਪੂਰਾ ਘਰ ਦਾ ਕੰਮ ਉਹਨਾਂ ਨਾਲੋਂ ਜ਼ਿਆਦਾ ਜ਼ਿੰਮੇਵਾਰੀ ਨਾਲ ਸੰਭਾਲਦੀਆਂ ਨੇ ਅਤੇ ਜ਼ਿਆਦਾ ਮਤਲਬ ਆਪਣੇ ਪਰਿਵਾਰ ਦੀ ਦੇਖਭਾਲ ਕਰ ਸਕਦੀਆਂ ਨੇ, ਪਰ ਜਿਹੜੀਆਂ ਜ਼ਿਆਦਾਤਰ ਲੇਡੀਜ਼ ਦੇ ਵਾਲ ਕੱਟੇ ਹੋਏ ਹੁੰਦੇ ਨੇ ਉਹਨਾਂ ਦੇ ਨਾਲੋਂ ਜ਼ਿਆਦਾ ਮੁਕਾਬਲਤਨ ਜਿਨ੍ਹਾਂ ਦੇ ਵਾਲ ਪੂਰੇ ਰੱਖੇ ਹੁੰਦੇ ਨੇ, ਹਾਊਸ ਵਾਈਫਸ ਹੁੰਦੀਆਂ, ਉਹ ਜ਼ਿਆਦਾਤਰ ਸ਼ਿੱਦਤ ਨਾਲ ਆਪਣੇ ਪਰਿਵਾਰ ਨੂੰ ਸੰਭਾਲਦੀਆਂ ਨੇ। ਹੁਣ ਜੇ ਅੱਖਾਂ ਦੀ ਗੱਲ ਕਰੀਏ ਤਾਂ ਅੱਖਾਂ ਵੀ ਤਕਰੀਬਨ ਤਿੰਨ ਚਾਰ ਤਰ੍ਹਾਂ ਦੀਆਂ ਹੁੰਦੀਆਂ ਨੇ। ਕਿਸੇ ਦੇ ਕਲਰ ਬਲੂ ਹੁੰਦਾ ਹੈ, ਕਿਸੇ ਦਾ ਬਲੈਕ ਹੁੰਦਾ ਅਤੇ ਕਿਸੇ ਦਾ ਬਰਾਊਨ ਹੁੰਦਾ। ਅੱਜ ਤੋਂ ਲੈ ਕੇ ਪੁਰਾਣੇ ਸਮੇਂ ਤੋਂ ਲੈ ਕੇ ਹੁਣ ਤੱਕ ਮੰਨਣਾ ਇਹ ਆ ਵੀ ਜਿਹੜੇ ਬਲੈਕ ਕਲਰ ਦੀਆਂ ਅੱਖਾਂ ਵਾਲੇ ਇਨਸਾਨ ਹੁੰਦੇ ਨੇ ਉਹਨਾਂ 'ਤੇ ਯਕੀਨ ਕੀਤਾ ਜਾ ਸਕਦਾ, ਉਹਨਾਂ ਨਾਲ ਆਪਣੀ ਗੱਲ ਦੀ ਦਿਲ ਸਾਂਝੀ ਕੀਤੀ ਜਾ ਸਕਦੀ ਆ ਅਤੇ ਉਹਨਾਂ ਨੂੰ ਆਪਣੀ ਗੱਲ ਦੀ ਦਿਲ ਦੀ ਦੱਸੀ ਵੀ ਜਾ ਸਕਦੀ ਹੈ ਅਤੇ ਉਹ ਆਪਣੀ ਗੱਲ ਦਿਲ 'ਚ ਪਚਾ ਕੇ ਵੀ ਰੱਖਦੇ ਨੇ। ਪਰ ਇਹਦੇ ਮੁਕਾਬਲਤਨ ਪੁਰਾਣੇ ਸਮੇਂ ਤੋਂ ਲੈ ਕੇ ਹੁਣ ਤੱਕ ਇਹ ਗੱਲ ਸਪਸ਼ਟ ਤੌਰ 'ਤੇ ਕੋਰ ਕੀਤੀ ਗਈ ਆ ਕਿ ਬਲੂ ਕਲਰ ਦੇ ਅਤੇ ਬਰਾਊਨ ਕਲਰ ਦੀਆਂ ਅੱਖਾਂ ਵਾਲਿਆਂ 'ਤੇ ਜ਼ਿਆਦਾ ਯਕੀਨ ਨਹੀਂ ਕੀਤਾ ਜਾ ਸਕਦਾ, ਜ਼ਿਆਦਾ ਯਕੀਨ ਕਰਨਾ ਨਹੀਂ ਚਾਹੀਦਾ, ਜਾਂ ਉਹਨਾਂ ਨੂੰ ਗੱਲ ਦੱਸਣ ਲੱਗੇ ਥੋੜ੍ਹਾ ਜਿਹਾ ਇੱਕ ਦੋ ਮਿੰਟ ਦੀ ਸਾਵਧਾਨੀ ਵਰਤਣੀ ਚਾਹੀਦੀ ਹੈ, ਕਿਉਂਕਿ ਉਹ ਗੱਲ ਪਚਾ ਨਹੀਂ ਸਕਦੇ, ਉਹ ਤੁਹਾਡਾ ਨੁਕਸਾਨ ਕਰ ਸਕਦੇ ਨੇ। ਇਹ ਜ਼ਿਆਦਾਤਰ ਮੰਨਣਾ ਆ palmology ਵਾਲਿਆਂ ਦਾ ਵੀ ਅਤੇ ਪੁਰਾਣੇ ਸਮੇਂ ਤੋਂ ਅੱਜ ਤੱਕ ਕਹਾਵਤ ਵੀ ਇਹੀ ਬਣੀ ਹੋਈ। ਫੇਸ ਦਾ ਅਗਲਾ ਭਾਗ ਜੇਕਰ ਆਪਾਂ ਨੋਟਿਸ ਕਰਿਆ ਜਾਵੇ ਤਾਂ ਆਪਣੇ ਕੰਨ ਹੁੰਦੇ ਨੇ, ਕੰਨਾਂ ਤੋਂ ਵੀ ਅੰਦਾਜ਼ਾ ਲਾਇਆ ਜਾਂਦਾ, ਕਿਉਂਕਿ ਕਿਸੇ ਦੇ ਕੰਨ ਵੱਡੇ ਹੁੰਦੇ ਨੇ, ਕਿਸੇ ਦੇ ਕੰਨ ਛੋਟੇ ਹੁੰਦੇ ਨੇ, ਕਿਸੇ ਦੇ ਕੰਨ ਚੌੜੇ ਹੁੰਦੇ ਨੇ, ਕਿਸੇ ਦੇ ਕੰਨ ਉੱਚੇ ਹੁੰਦੇ ਨੇ, ਕਿਸੇ ਦੇ ਕੰਨ ਨੀਵੇਂ ਹੁੰਦੇ ਨੇ। ਇਹ ਸਾਰੀਆਂ ਗੱਲਾਂ ਨੂੰ ਮਤਲਬ ਕੰਨਾਂ ਨੂੰ ਤੁਸੀਂ ਨੋਟਿਸ ਕਰਕੇ, ਕੰਨਾਂ ਨੂੰ ਤੁਸੀਂ ਦੇਖ ਕੇ ਇਹ ਅੰਦਾਜ਼ਾ ਲਾ ਸਕਦੇ ਹੋ ਵੀ ਇਨਸਾਨ ਕਿੱਦਾਂ ਦਾ ਹੋਊਗਾ ਔਰ ਕੀ ਮੰਨਤਾ ਆ, ਕੀ palmology ਵਾਲੇ ਕਹਿੰਦੇ ਨੇ ਅਤੇ ਕਿੱਦਾਂ ਦਾ ਪੁਰਾਣੇ ਸਮਾਜ ਤੋਂ ਲੈ ਕੇ ਹੁਣ ਤੱਕ ਇਹਨਾਂ ਨੂੰ ਦਰਸਾਇਆ ਗਿਆ, ਕੰਨਾਂ ਨੂੰ ਕਿਵੇਂ ਦਰਸਾਇਆ ਗਿਆ, ਇਹ ਵੀ ਸੁਣ ਲਓ। ਜਿਨ੍ਹਾਂ ਦੇ ਕੰਨ ਵੱਡੇ ਹੁੰਦੇ ਨੇ, ਲੰਬੇ ਹੁੰਦੇ ਨੇ, ਉਹਨਾਂ ਨੂੰ ਇਹ ਮਾਨਤਾ ਆ ਅਤੇ ਇਹ palmology ਵਾਲੇ ਕਹਿੰਦੇ ਨੇ ਉਹਨਾਂ ਨੂੰ ਸਾਰਾ ਕੁਛ ਬੜੀ ਆਸਾਨੀ ਨਾਲ ਮਿਲ ਜਾਂਦਾ ਆ। ਪਰ ਜਿਹੜੇ ਦੂਸਰੇ ਪਾਸੇ ਜਿਨ੍ਹਾਂ ਦੇ ਕੰਨ ਛੋਟੇ ਹੁੰਦੇ ਨੇ, ਉਹਨਾਂ ਨੂੰ ਆਪਣੇ ਕੰਮ ਦੇ ਵਿੱਚ ਬੜੀ ਮੁਸ਼ੱਕਤ ਕਰਨੀ ਪੈਂਦੀ ਆ, ਉਹਨਾਂ ਨੂੰ ਕੋਈ ਵੀ ਚੀਜ਼ ਕਰ ਮਿਲਦੀ ਆ ਤਾਂ ਬੜੀ ਮਿਹਨਤ ਕਰਨੀ ਪੈਂਦੀ ਆ, ਉਹਦੇ ਵਾਸਤੇ ਸ਼ਿੱਦਤ ਬਹੁਤ ਲਾਉਣੀ ਪੈਂਦੀ ਆ ਅਤੇ ਉਹਨਾਂ ਨੂੰ ਉਹਨੀ ਐਕਸਪੈਕਟੇਸ਼ਨ ਤੋਂ ਘੱਟ ਮਿਲਦਾ ਆ ਅਤੇ ਜੱਦੋ ਜਹਿਦ ਉਹਨਾਂ ਨੂੰ ਕਰਦੇ ਰਹਿਣਾ ਪੈਂਦਾ ਹੈ। ਦੇਖਿਆ ਜਾਵੇ ਤਾਂ ਛੋਟੇ ਕੰਨਾਂ ਵਾਲਿਆਂ ਨੂੰ ਘੱਟ ਲੱਕੀ ਕਿਹਾ ਜਾਂਦਾ ਆ, ਉਹਨਾਂ ਨੂੰ ਘੱਟ ਕਿਸਮਤ ਵਾਲਾ ਕਿਹਾ ਜਾਂਦਾ। ਜਿਹੜੇ ਵੱਡੇ ਕੰਨਾਂ ਵਾਲੇ ਹੁੰਦੇ ਨੇ, ਉਹ ਦੇਖੋ ਤੁਸੀਂ ਜ਼ਿਆਦਾਤਰ ਨੋਟਿਸ ਕਰਕੇ ਦੇਖਿਓ, ਉਹ ਜ਼ਿਆਦਾ ਧਨਵਾਨ ਹੋਣਗੇ, ਪੈਸੇ ਵਾਲੇ ਹੋਣਗੇ, ਪ੍ਰੋਪਰਟੀ ਜ਼ਿਆਦਾ ਹੋਊਗੀ, ਤੰਤਰ ਮੰਤਰ ਉੱਤੇ ਸਰਕਾਰੀ ਤੰਤਰ ਮੰਤਰ 'ਚ ਉਹਨਾਂ ਦੀ ਜ਼ਿਆਦਾ ਉੱਠ ਬੈਠ ਹੋਊਗੀ, ਪਾ ਉਹਨਾਂ ਦਾ ਦਬਦਬਾ ਵੱਧ ਹੋਊਗਾ। ਜਿਹੜੇ ਛੋਟੇ ਕੰਨਾਂ ਵਾਲੇ ਹੁੰਦੇ ਨੇ ਮੁਕਾਬਲਤਨ ਉਹਨਾਂ ਦੇ ਉਹ ਬਦਕਿਸਮਤ ਕਹੇ ਗਏ ਨੇ, ਪਰ ਕਿਸਮਤ ਬਦਲਣੀ ਨਾ ਬਦਲਣੀ ਉਹਨਾਂ ਦੇ ਹੱਥ 'ਚ ਹੈ, ਕਿਉਂਕਿ ਕਿਸਮਤ ਕਦੇ ਵੀ ਬਦਲਾ ਬਦਲ ਸਕਦੀ ਹੈ। ਕੰਨਾਂ ਤੋਂ ਤੁਸੀਂ ਇੱਕ ਤਰੀਕੇ ਨਾਲ ਹੋਰ ਵੀ ਜਾਣ ਸਕਦੇ ਹੋ ਬੰਦੇ ਨੂੰ। ਕਈਆਂ ਦੇ ਕੰਨ ਇੱਥੋਂ ਕੱਟੇ ਹੁੰਦੇ ਨੇ, ਅਲੱਗ ਹੁੰਦੇ ਨੇ, ਲਮਕਦੇ ਹੁੰਦੇ ਨੇ। ਕਈਆਂ ਦੇ ਕੰਨ ਇੱਥੋਂ ਸਿਰੋਂ ਤੋਂ ਲੈ ਕੇ ਸਿਰੇ ਤੱਕ ਜੁੜੇ ਹੋਏ ਹੁੰਦੇ ਨੇ। ਜਿਹਦੇ ਕੰਨ ਥੱਲਿਓਂ ਜੁੜੇ ਹੋਏ ਹੁੰਦੇ ਨੇ, ਉਹ ਤਕਰੀਬਨ ਤਕਰੀਬਨ ਕਿਹਾ ਜਾਂਦਾ ਵੀ ਕਲੀਨ ਹਾਰਟਡ ਆ, ਜੋ ਉਹਦੇ ਦਿਲ 'ਚ ਆ ਉਹੀ ਉਹਦੀ ਜ਼ੁਬਾਨ 'ਤੇ ਆ, ਅਤੇ ਉਹ ਆਪਣੇ ਦਿਲ 'ਚ ਜ਼ਿਆਦਾਤਰ ਚੀਜ਼ ਰੱਖ ਰੱਖ ਨਹੀਂ ਸਕਦੇ ਹੈਗੇ ਅਤੇ ਜਲਦੀ ਬੋਲ ਦੇਣਗੇ। ਹਾਲਾਂਕਿ ਬੰਦੇ ਇਹੀ ਵਧੀਆ ਹੁੰਦੇ ਨੇ, ਪਰ ਦੂਸਰੇ ਪਾਸੇ ਜਿਨ੍ਹਾਂ ਦੇ ਕੱਟ ਲੱਗਿਆ ਹੋਇਆ ਹੁੰਦਾ ਉਰੇ ਕੰਨ ਦੇ ਵਿੱਚ, ਉਹ ਆਪਣੇ ਰਿਜ਼ਰਵ ਨੇਚਰ ਦੇ ਹੁੰਦੇ ਨੇ। ਜੋ ਉਹਨਾਂ ਦੇ ਦਿਲ ਦੇ ਵਿੱਚ ਆ ਉਹ ਕਦੇ ਨਹੀਂ ਦੱਸਣਗੇ ਤੁਹਾਨੂੰ। ਉਹ ਉੱਪਰੋਂ ਮੂੰਹ ਦੇ ਵਿੱਚ ਗੱਲ ਉਹਨਾਂ ਦੇ ਕੁਛ ਹੋਰ ਹੋਊਗੀ, ਦਿਲ ਦੇ ਵਿੱਚ ਉਹਨਾਂ ਦੇ ਗੱਲ ਕੁਛ ਹੋਰ ਹੋਊਗੀ। ਆਪਣੇ ਦਿਲ ਦੀ ਗੱਲ ਨੂੰ ਜ਼ਿਆਦਾਤਰ ਉਹ ਐਕਸਪ੍ਰੈਸ ਨਹੀਂ ਕਰਦੇ ਹੈਗੇ। ਜ਼ਬਾਨ ਅਲੱਗ ਚੱਲਦੀ ਆ, ਦਿਲ ਅਲੱਗ ਕੰਮ ਕਰਦਾ ਆ। ਹੁਣ ਚਿਹਰੇ ਦਾ ਇੱਕ ਪਾਰਟ ਹੋਰ ਆ, ਉਹ ਹੈਗਾ ਨੱਕ। ਨੱਕ ਤੁਹਾਨੂੰ ਸਾਰਿਆਂ ਨੂੰ ਪਤਾ ਜ਼ਿਆਦਾਤਰ ਸੁੰਘਣ ਦੇ ਕੰਮ ਆਉਂਦਾ ਆ। ਰਾਤ ਨੂੰ ਸੁੱਤੇ ਪਏ ਵੀ ਨੱਕ ਦਾ ਕੰਮ ਚੱਲਦਾ ਰਹਿੰਦਾ ਆ। ਪਰ ਇਹਨੇ ਇਹਨੂੰ ਦੇਖ ਕੇ ਤੁਸੀਂ ਨੋਟਿਸ ਕੀ ਕਰ ਸਕਦੇ ਹੋ, ਇਨਸਾਨ ਦੂਸਰੇ ਬਾਰੇ ਕੀ ਨੋਟਿਸ ਕਰ ਸਕਦੇ ਹੋ? ਨੋਟਿਸ ਇਹ ਵੀ ਜਿਹਦੇ ਨੱਕ ਦੇ ਨਥਨੇ ਚੌੜੇ ਹੁੰਦੇ ਨੇ, ਖੁੱਲ੍ਹੇ ਹੁੰਦੇ ਨੇ, ਉਹ ਜਿਹੜੇ ਲੋਕ ਹੁੰਦੇ ਨੇ ਉਹ ਦੂਸਰੇ ਲੋਕਾਂ ਨੂੰ ਬੜੀ ਛੇਤੀ ਤਰੀਕੇ ਨਾਲ, ਬੜੇ ਚੰਗੇ ਤਰੀਕੇ ਨਾਲ ਜੱਜ ਕਰ ਲੈਂਦਾ ਆ। ਉਹਦੇ ਕੋਲ ਖੜ੍ਹ ਕੇ ਤੁਸੀਂ ਗੱਲ ਕਰੋਗੇ ਤਾਂ ਉਹ ਤੁਹਾਡੀ ਗੱਲ ਨੂੰ, ਦਿਲ ਦੀ ਗੱਲ ਨੂੰ ਚੰਗੀ ਤਰ੍ਹਾਂ ਸਮਝ ਲੂਗਾ। ਪਰ ਤੁਸੀਂ ਮੂੰਹ 'ਚ ਕੁਛ ਹੋਰ ਬੋਲਦੇ ਹੋਵੋਗੇ, ਪਰ ਉਹ ਦਿਲ ਦੀ ਗੱਲ ਨੂੰ ਜਲਦੀ ਨੋਟਿਸ ਕਰ ਲੂਗਾ, ਜਲਦੀ ਸਮਝੂਗਾ। ਮੁਕਾਬਲੇ ਉਹਦੇ ਜਿਹਦੇ ਨੱਕ ਦੇ ਨੱਥਨੇ ਛੋਟੇ ਹੋਣਗੇ ਜਾਂ ਘੱਟ ਚੌੜਾਈ 'ਚ ਹੋਣਗੇ, ਉਹ ਦੂਸਰੇ ਦੀ ਗੱਲ ਨੂੰ ਛੇਤੀ ਜੱਜ ਨਹੀਂ ਕਰ ਪਾਊਗਾ, ਆਪਣੇ ਆਪ ਦੇ ਵਿੱਚ ਗੁੰਮ ਰਹੂਗਾ। ਤੁਸੀਂ ਉਹਨੂੰ ਗੱਲ ਕੁਛ ਕਹਿੰਦੇ ਹੋਵੋਗੇ, ਉਹਦਾ ਧਿਆਨ ਕਿਤੇ ਹੋਰ ਹੋਊਗਾ, ਗੱਲ ਕੁਛ ਕਰ ਤੁਸੀਂ ਹੋਰ ਕਰਦੇ ਹੋਵੋਗੇ, ਉਹ ਵੈਸੇ ਹੀ ਆਪਣਾ ਸਿਰ ਹਿਲਾਉਂਦਾ ਰਹੂਗਾ। ਨੱਕ ਨੂੰ ਦੇਖ ਕੇ ਤੁਸੀਂ ਇੱਦਾਂ ਚੰਗੀ ਤਰ੍ਹਾਂ ਜੱਜ ਕਰ ਸਕਦੇ ਹੋ ਦੂਸਰੇ ਬੰਦੇ ਨੂੰ ਵੀ ਤੁਹਾਡੀ ਗੱਲ ਸੁਣ ਵੀ ਰਿਹਾ ਚੰਗੀ ਤਰ੍ਹਾਂ ਕਿ ਨਹੀਂ ਸੁਣ ਰਿਹਾ। ਫੇਸ ਦਾ ਇੱਕ ਪਾਰਟ ਹੋਰ ਆ, ਉਹ ਆ ਆਪਣਾ ਠੋਡੀ, ਮਤਲਬ ਚਿੰਨ, ਜਿਹਨੂੰ ਅੰਗਰੇਜ਼ੀ ਚਿੰਨ ਕਹਿੰਦੇ ਨੇ, ਪੰਜਾਬੀ ਠੋਡੀ ਕਹਿੰਦੇ ਨੇ। ਠੋਡੀ ਨੂੰ ਦੇਖ ਕੇ ਤੁਸੀਂ ਕਿਸੇ ਦੇ ਸੁਭਾਅ ਬਾਰੇ ਬੜੀ ਚੰਗੀ ਤਰ੍ਹਾਂ ਪਤਾ ਲਾ ਸਕਦੇ ਹੋ ਵੀ ਇਹਨੂੰ ਗੁੱਸਾ ਆਉਂਦਾ, ਇਹ ਸ਼ਾਂਤ ਰਹਿੰਦਾ, ਇਹ ਅਗਰੈਸਿਵ ਆ। ਇਹਦੇ ਤੋਂ ਤੁਸੀਂ ਠੋਡੀ ਨੂੰ ਦੇਖ ਕੇ ਆਪਣੇ ਬੱਚੇ ਨੂੰ ਵੀ ਤੁਸੀਂ ਜੱਜ ਕਰ ਸਕਦੇ ਹੋ ਵੀ ਇਹ ਅੱਗੇ ਜਾ ਕੇ ਕਿੱਦਾਂ ਦਾ ਹੋ ਸਕਦਾ ਹੈ, ਕਿਉਂਕਿ ਜਿਨ੍ਹਾਂ ਦੀ ਠ- ਠੋਡੀ ਲੰਬੀ ਹੁੰਦੀ ਆ ਉਹਨਾਂ ਨੂੰ ਪਾਮਲੋਜੀ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਗੁੱਸੇ ਵਾਲੇ ਕਿਹਾ ਜਾਂਦਾ, ਅੜੀਅਲ ਕਿਹਾ ਜਾਂਦਾ ਆ, ਆਪਣੀ ਗੱਲ ਮਨਾ ਕੇ ਛੱਡਦੇ ਨੇ, ਸਹੀ ਗਲਤ ਉਹਨਾਂ ਵਾਸਤੇ ਕੋਈ ਮਾਇਨੇ ਨਹੀਂ ਰੱਖਦਾ। ਠ ਜਿਹਨਾਂ ਦੀ ਠੋਡੀ ਲੰਬੀ ਹੁੰਦੀ ਆ ਉਹਨਾਂ ਨੂੰ ਇਸ ਗੱਲ ਨੂੰ ਸਪਸ਼ਟ ਕਰਦੇ ਨੇ ਕਿ ਸਾਡੀ ਗੱਲ ਜੋ ਵੀ ਉਹਨਾਂ ਨੇ ਕਹਿ ਤੀ ਉਹਨੂੰ ਮੰਨਣਾ ਚਾਹੀਦਾ, ਚਾਹੇ ਸਾਹਮਣੇ ਕੋਈ ਵੀ ਹੋਵੇ, ਚਾਹੇ ਸਾਹਮਣੇ ਮਾਂ-ਬਾਪ ਹੋਣ, ਚਾਹੇ ਸਾਹਮਣੇ ਕੋਈ ਦੂਸਰਾ ਬੰਦਾ ਹੋਵੇ, by hook and by crook ਉਹ ਆਪਣੀ ਗੱਲ ਨੂੰ ਮਨਾ ਕੇ ਰੱਖਦੇ। ਅਤੇ ਦੂਸਰੇ ਪਾਸੇ ਜਿਨ੍ਹਾਂ ਦੀ ਚਿੰਨ, ਜਿਨ੍ਹਾਂ ਦੀ ਠੋਡੀ ਛੋਟੀ ਦੱਸੀ ਜਾਂਦੀ ਹੈ, ਛੋਟੀ ਹੁੰਦੀ ਹੈ ਜਿਹਨਾਂ ਦੀ ਚਿੰਨ, ਉਹ ਮਤਲਬ ਸਮਝ ਲਓ ਤੁਸੀਂ ਐਂ ਗੱਲ ਵੀ ਸਿੰਪਲ ਹੁੰਦੇ ਨੇ ਨਾ ਜ਼ਿਆਦਾ ਕਿਸੇ ਦੀ ਗੱਲਾਂ, ਜਦੋਂ ਦੂਸਰੇ ਦੂਸਰੇ ਗੱਲ ਕਰਦੇ ਨੇ, ਕੋਈ ਇਨਫਲੂਐਂਸ ਲੈਣਾ ਚਾਹੁੰਦੇ ਨੇ ਤਾਂ ਉਹ ਇਨਫਲੂਐਂਸ ਆ ਵੀ ਜਾਂਦੇ ਨੇ ਛੇਤੀ, ਦੂਸਰੇ ਦੀ ਗੱਲ ਮੰਨ ਵੀ ਲੈਂਦੇ ਨੇ, ਸਹੀ ਗਲਤ ਚਾਹੇ ਥੋੜ੍ਹੇ ਸਮੇਂ ਬਾਅਦ ਚਾਹੇ ਥੋੜ੍ਹੇ ਸਮੇਂ ਵਾਸਤੇ ਉਹਨਾਂ ਦੀ ਗੱਲ ਦੀ ਇਨਫਲੂਐਂਸ 'ਚ ਆ ਜਾਂਦੇ ਨੇ, ਬਕਾਬਲ ਤੇ ਉਹਨਾਂ ਦੀ ਜਿਹਨਾਂ ਦੀ ਚਿੰਨ ਲੰਬੀ ਹੁੰਦੀ ਆ। ਇਹਦੇ ਤੋਂ ਇਲਾਵਾ ਵੀ ਬਾਡੀ ਦੀ ਸਕਿਨ ਵੀ, ਚਿਹਰੇ ਦੀ ਸਕਿਨ ਵੀ ਸਭ ਕੁਝ ਦੱਸਦੀ ਵੀ ਬੰਦਾ ਕਿੰਨਾ ਬਿਮਾਰ ਆ, ਕਿੰਨਾ ਠੀਕ ਆ। ਅੱਖਾਂ ਦੇ ਥੱਲੜੇ ਘੇਰੇ ਇਹ ਵੀ ਦੱਸਦੇ ਨੇ ਆਪਾਂ ਨੂੰ ਕਿੰਨੇ ਖਰਾਬ ਨੇ, ਕਿੰਨੇ ਠੀਕ ਨੇ, ਕਿਉਂਕਿ ਇਹ ਸਬਜੈਕਟ ਬਹੁਤ ਭਾਰਾ ਆ, ਬਹੁਤ ਲੰਬਾ ਆ ਤੇ ਬਹੁਤ ਡੂੰਘਾ ਆ। ਇਹਨੂੰ ਕਿੰਨਾ ਮਰਜ਼ੀ ਵਧਾਇਆ ਜਾ ਸਕਦਾ ਆ, ਪਰ ਮੈਂ ਇਹਨੂੰ ਛੇਤੀ ਛੇਤੀ ਨਿਬੇੜਨ ਦੀ ਕੋਸ਼ਿਸ਼ ਕਰ ਰਿਹਾ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਨਹੀਂ ਬਣਾਉਣੀ। ਇੱਕ ਮੈਂ ਤੁਹਾਨੂੰ ਹੋਰ ਵਿੱਚ ਐਡ ਕਰ ਦੇਣਾ, ਅੱਖਾਂ ਦਾ ਇੱਕ ਹੋਰ ਬੜਾ ਵਧੀਆ ਟੈਕਟ ਆ। ਜੇਕਰ ਤੁਸੀਂ ਕਿਸੇ ਨੂੰ ਸਵਾਲ ਪੁੱਛਦੇ ਹੋ ਤੇ ਜੇਕਰ ਉਹ ਤੁਹਾਡਾ ਤੁਹਾਨੂੰ ਇਹ ਲੱਗਦਾ ਵੀ ਇਹ ਸਹੀ ਜਵਾਬ ਦੇ ਰਿਹਾ ਕਿ ਗਲਤ ਜਵਾਬ ਰਿਹਾ, ਇਹਨੂੰ ਤੁਸੀਂ ਜੱਜ ਕਰਨਾ ਚਾਹੁੰਦੇ ਹੋ ਗੱਲ ਨੂੰ, ਤਾਂ ਤੁਸੀਂ ਦੇਖ ਲਓ ਵੀ ਜ਼ਿਆਦਾਤਰ ਜੇ ਉਹ ਤੁਸੀਂ ਦੇਖੋਗੇ ਵੀ ਤਾਂ ਰਾਈਟ ਸਾਈਡ ਨੂੰ ਉੱਪਰ ਨੂੰ ਦੇਖ ਕੇ ਜਵਾਬ ਦੇ ਰਿਹਾ, ਅੱਖਾਂ ਉੱਪਰ ਕਰਕੇ ਜਵਾਬ ਦੇ ਰਿਹਾ, ਤਾਂ ਉਹ ਰੋਂਗ ਦੇ ਰਿਹਾ, ਝੂਠ ਬੋਲ ਰਿਹਾ। ਤੇ ਜੇ ਸੱਜੇ ਪਾਸੇ ਨੂੰ ਉੱਪਰ ਨੂੰ ਕਰਕੇ, ਸੌਰੀ ਖੱਬੇ ਪਾਸੇ ਨੂੰ ਉੱਪਰ ਨੂੰ ਕਰਕੇ ਅੱਖਾਂ ਕਰਕੇ ਜੇ ਜਵਾਬ ਦੇ ਰਿਹਾ, ਤਾਂ ਉਹ ਸਮਝ ਲਓ ਵੀ ਉਹ ਸੋਚ ਕੇ ਜਵਾਬ ਦੇ ਰਿਹਾ ਵੀ ਕੀ ਸਹੀ ਆ, ਕੀ ਸਹੀ ਜਵਾਬ ਦੇਣ ਵਾਸਤੇ ਉਹ ਉੱਪਰ ਨੂੰ ਦੇਖ ਕੇ ਸੋਚ ਰਿਹਾ ਆ। ਤਾਂ ਇਹ ਇੰਨਾ ਡੂੰਘਾ ਗਿਆਨ ਆ, ਇੰਨਾ ਲੰਬਾ, ਇੰਨਾ ਬਰੀਕੀ 'ਚ ਚੱਲਿਆ ਜਾਂਦਾ ਆ, ਇਹਨੂੰ ਲੰਬਾ ਕੀਤਾ ਜਾ ਸਕਦਾ, ਪਰ ਮੈਂ ਕੋਸ਼ਿਸ਼ ਕਰਦਾ ਵੀ ਵੀਡੀਓ ਛੇਤੀ ਤੋਂ ਛੇਤੀ ਨਿਬੇੜ ਦਿੱਤੀ ਜਾਵੇ, ਕਿਉਂਕਿ ਅਗਲੇ ਟੌਪਿਕ ਦੇ ਵਿੱਚ ਤੁਹਾਨੂੰ ਕੋਈ ਸਵਾਲ ਕਰਨਾ ਹੋਵੇ ਤਾਂ ਮੈਂ ਤੁਹਾਨੂੰ ਪਾਮੋਲੋਜੀ ਵਾਲੇ ਸਪੈਸ਼ਲ ਬੰਦੇ ਬਿਠਾ ਕੇ, ਫੇਸ ਰੀਡਿੰਗ ਵਾਲੇ ਬੰਦੇ ਬਿਠਾ ਕੇ ਇਹ ਵੀ ਮੈਂ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰੂੰਗਾ। ਠੀਕ ਆ ਦੋਸਤੋ, ਅੱਜ ਦੇ ਵਾਸਤੇ ਇੰਨਾ ਹੀ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ।